ਸਾਰੀਆਂ ਹੀ ਕਾਮਨਾ ਗੁਰੂ ਦੇ ਅੱਗੇ ਪ੍ਰਵਾਨ ਹੈ, ਪਰ ਜੇ ਆਪਾਂ ਗੁਰੂ ਦੇ ਅੱਗੇ ਇਹ ਅਰਦਾਸ ਕਰੀਏ ਕਿ ਦਾਤਾ ਤੂੰ ਦਾਤਾ ਦੇਣਾ ਵਾ ਤੇ ਕਿਰਪਾ ਕਰਕੇ ਸਾਡੇ ਹਿਰਦੇ ਰੂਪੀ ਘਰ ਦੇ ਅੰਦਰ ਦਾਤਾ ਜੀ ਤੁਸੀਂ ਆਪ ਹੀ ਬੈਠ ਜਾਵੋ, ਆਪ ਹੀ ਕਿਰਪਾ ਕਰੋ ਕਿ ਆਪੇ ਬੈਠ ਕੇ ਤੇ ਸਾਡੇ ਅੰਦਰ ਸਭ ਤੋਂ ਵੱਡਾ ਪਦਾਰਥ ਆ ਉਹਦੀ ਬਖਸ਼ਿਸ਼ ਕਰ ਦਿਓ ਨਾਮ ਦੀ। ਤੇ ਜਦੋਂ ਗੁਰੂ ਸਾਹਿਬ ਅੰਦਰ ਬੈਠ ਜਾਣ, ਦੁਨਿਆਵੀ ਮਨੋਕਾਮਨਾ ਸਾਰੀਆਂ ਖਤਮ ਹੋ ਜਾਂਦੀਆਂ, ਇੱਕੋ ਹੀ ਕਾਮਨਾ ਰਹਿ ਜਾਂਦੀ ਆ ਕਿ ਗੁਰੂ ਮਿਲ ਪਿਆ ਸਭ ਕੁਝ ਮਿਲ ਗਿਆ। ਜੇ ਗੁਰੂ ਨਹੀਂ ਮਿਲਿਆ ਤੇ ਕੁਛ ਨਹੀਂ ਮਿਲਿਆ। ਇਸ ਕਰਕੇ ਸਭ ਤੋਂ ਪਹਿਲਾਂ ਗੁਰੂ ਦੀ ਪ੍ਰਾਪਤੀ ਵਾਸਤੇ ਸਾਨੂੰ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨੀ ਪਏਗੀ ਕਿ ਹੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਖੰਡੇ ਬਾਟੇ ਦੀ ਦਾਤ ਦੀ ਬਖਸ਼ਿਸ਼ ਕਰੋ। ਸਭ ਤੋਂ ਪਹਿਲਾਂ ਆਪਾਂ ਕੀ ਮੰਗਣਾ ਗੁਰੂ ਤੋਂ? ਕਿ ਗੁਰੂ ਵਾਲੇ ਬਣ ਜਾਈਏ, ਖੰਡੇ ਬਾਟੇ ਦੀ ਦਾਤ ਦੀ ਇਹ ਅਰਦਾਸ ਕਰਨੀ ਹੈ। ਗੁਰਸਿੱਖੋ, ਭਾਈ ਡੱਲੇ ਜਿੰਨੀ ਨਾ ਤਾਂ ਆਪਾਂ ਸੇਵਾ ਕਰ ਸਕਦੇ ਹਾਂ, ਨਾ ਆਪਾਂ ਸਿਮਰਨ ਕਰ ਸਕਦੇ ਹਾਂ। ਭਾਈ ਡੱਲਾ ਜੀ ਦਸਵੇਂ ਪਾਤਸ਼ਾਹ ਦੇ ਟਾਈਮ ਤੇ ਅਜੇ ਉਹ ਰਾਜਾ ਸੀ, ਫੌਜਾਂ ਵੀ ਰੱਖਦਾ ਸੀ, ਪਰ ਜਦੋਂ ਆਪਾਂ ਇਤਿਹਾਸ ਦਾ ਬਹੁਤ ਵੱਡਾ ਪਰ ਛੋਟੀ ਗੱਲ ਕਰ ਲਈਏ, ਜਦੋਂ ਰਾਈਫਲ ਪਰਖਣ ਵਾਲਾ ਨਿਸ਼ਾਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਸੀਨ ਦੇਖਿਆ, ਕਹਿੰਦੇ ਮਹਾਰਾਜ ਇਹ ਤੁਹਾਡੇ ਸਿੱਖਾਂ ਨੂੰ ਗੋਲੀ ਤੋਂ ਡਰ ਨਹੀਂ ਲੱਗਦਾ? ਮਹਾਰਾਜ ਕਹਿੰਦੇ ਸਿੱਖਾ ਇਹਨਾਂ ਅੰਮ੍ਰਿਤ ਪਾਨ ਕੀਤਾ ਵਾ, ਹੁਣ ਇਹਨਾਂ ਨੂੰ ਮੌਤ ਤੋਂ ਡਰ ਨਹੀਂ ਲੱਗਦਾ, ਇਹ ਮੌਤ ਨੂੰ ਡਰਾਉਂਦੇ ਆ। ਉਹ ਸਾਰਾ ਸੀਨ ਦੇਖ ਕੇ ਮਨ 'ਚ ਭਾਵਨਾ ਬਣੀ, ਸ਼ਰਧਾ ਬਣੀ। ਭਾਈ ਡੱਲਾ ਜੀ ਗੁਰੂ ਦੇ ਚਰਨਾਂ ਦੇ ਅੰਦਰ ਸੇਵਾ ਕਰਨ ਲੱਗੇ। ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਤਾਂ ਗੁਰੂ ਕੀ ਭਾਈ ਡੱਲੇ ਨੇ ਸਾਰਾ ਸਾਰਾ ਦਿਨ ਸੇਵਾ ਕਰਨੀ ਤੇ ਸਾਰੀ ਸਾਰੀ ਰਾਤ ਕਲਗੀਆਂ ਵਾਲੇ ਦਾ ਆਪ ਪਹਿਰਾ ਦੇਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰੇ ਤੇ ਪੱਚੀ ਸਿੰਘ ਖੜੇ ਹੁੰਦੇ ਸਨ।
ਜੀ।
ਪੱਚੀਆਂ ਸਿੰਘਾਂ ਨੂੰ ਪਾਸੇ ਕਰ ਦੇਣਾ ਤੇ ਇਕੱਲੇ ਨੇ ਪਹਿਰਾ ਦੇਣਾ।
ਮੈਂ ਤੇ ਦੁਕਾਨ ਤੇ ਆਇਆ ਬਾਬਾ ਜੀ, ਘਿਓ ਦੇ ਨਹੀਂ ਸਾਲ ਪਤਾ
ਰਾਜਾ ਸੀ।
ਆਪਣੇ ਉਹ ਗਰਾਈ ਲੈਣੀ ਹੁੰਦੀ ਨਾ, ਆਪਾਂ ਲੈ ਕੇ ਆਉਣੀ ਹੁੰਦੀ ਆ।
ਤਾਂ ਗੁਰੂ ਕੀ ਸੰਗਤ ਉਸ ਸਮੇਂ ਦੇ ਉੱਤੇ
ਕੱਲ ਤੇ ਮੈਨੂੰ ਕੱਲ ਦਾ ਪਤਾ।
ਜਦੋਂ ਸਾਰਾ ਸਾਰਾ ਦਿਨ ਸੇਵਾ ਕਰਨੀ, ਸਾਰੀ ਸਾਰੀ ਰਾਤ ਪਹਿਰਾ ਦੇਣਾ
ਹੈਗੇ ਹੈਗੇ ਆ।
ਤੇ ਰਾਤ ਨੂੰ ਕਲਗੀਧਰ ਪਾਤਸ਼ਾਹ ਨੇ ਪੁੱਛਣਾ
ਓਕੇ।
ਕਿ ਹੁਣ ਪਹਿਰੇ ਤੇ ਕੌਣ ਖੜਾ?
ਅੱਛਾ।
ਆਖਣਾ ਆਪ ਜੀ ਦਾ ਦਾਸ ਡੱਲਾ।
ਹਾਂ।
ਫੇਰ ਕੋ ਰਾਤ ਗਈ, ਫੇਰ ਪੁੱਛਣਾ ਕਿ ਹੁਣ ਪਹਿਰੇ ਤੇ ਕੌਣ ਖੜਾ? ਆਖਣਾ ਆਪ ਜੀ ਦਾ ਦਾਸ ਡੱਲਾ।
ਹਾਂ ਹਾਂ ਹਾਂ।
ਫੇਰ ਕੋ ਰਾਤ ਗਈ, ਫਿਰ ਕਲਗੀਧਰ ਪਾਤਸ਼ਾਹ ਨੇ ਪੁੱਛਣਾ ਵੀ ਹੁਣ ਪਹਿਰੇ ਤੇ ਕੌਣ ਖੜਾ? ਆਖਣਾ ਆਪ ਜੀ ਦਾ ਦਾਸ ਡੱਲਾ।
ਅੱਛਾ।
ਕਹਿਣ ਤੋਂ ਭਾਵ ਕਲਗੀਧਰ ਪਾਤਸ਼ਾਹ ਉਹਦੀ ਸੇਵਾ ਤੇ ਇੰਨਾ ਪ੍ਰਸੰਨ ਹੋਏ,
ਅੱਛਾ। ਜੀ।
ਮਹਾਰਾਜ ਨੇ ਬੁਲਾਇਆ, ਕਹਿੰਦੇ ਭਾਈ ਡੱਲਿਆ, ਤੂੰ ਸੇਵਾ ਬੜੀ ਕੀਤੀ ਆ, ਤੇਰੀ ਸੇਵਾ ਤੋਂ ਅਸੀਂ ਪ੍ਰਸੰਨ ਆ,
ਬਾਬਾ ਜੀ ਦੇ ਚੱਲਣ ਡਿਆ ਮੈਂ।
ਤੂੰ ਹੁਣ ਮੰਗ ਲਾ, ਜੋ ਵੀ ਤੂੰ ਮੂੰਹੋਂ ਮੰਗੇਗਾ ਤੈਨੂੰ ਉਹੀ ਦਿੱਤਾ ਜਾਵੇਗਾ। ਸੇਵਾ ਕਰ ਕਰਕੇ, ਸਿਮਰਨ ਕਰਕੇ, ਸਤ ਸੰਗਤ ਕਰਕੇ ਭਾਈ ਡੱਲੇ ਨੂੰ ਇਹ ਗਿਆਨ ਹੋ ਗਿਆ ਕਿ ਜਿੰਨੀਆਂ ਦੁਨਿਆਵੀ ਚੀਜ਼ਾਂ ਉਹ ਮੇਰੇ ਕੰਮ ਆਉਣ ਵਾਲੀਆਂ ਨਹੀਂ ਗੀਆਂ। ਤੇ ਭਾਈ ਡੱਲੇ ਨੇ ਬੇਨਤੀ ਕੀਤੀ, ਮਹਾਰਾਜ ਜੇ ਸਾਡੇ ਉੱਤੇ ਤੁਠੇ ਜੇ, ਸਾਡੇ ਉੱਤੇ ਕਿਰਪਾ ਲੱਗੇ ਜੇ ਕਰਨ, ਇਹ ਬਖਸ਼ਿਸ਼ ਕਰੋ
ਇੱਥੇ ਬਹਿ ਜਾ, ਪਿਛਾਂਹ ਜਿਹੀ ਹੋ ਕੇ ਕਰ ਲੈ।
ਕਿ ਸਾਨੂੰ ਸੱਚਖੰਡ ਦੇ ਅੰਦਰ ਇੱਕ ਪੀੜ੍ਹੀ ਜੋਗੀ ਥਾਂ ਤੁਹਾਡੇ ਚਰਨਾਂ ਵਿੱਚ ਬਹਿਣ ਵਾਸਤੇ ਦੇ ਦਿਓ, ਜਦੋਂ ਅਸੀਂ ਪਰਲੋਕ ਨੂੰ ਜਾਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਭਾਈ ਡੱਲਿਆ, ਤੂੰ ਮਾਇਆ ਮੰਗ ਲਾ, ਜਿੰਨੀ ਮਰਜ਼ੀ ਤੈਨੂੰ ਮਾਇਆ ਦੇ ਦਿੰਦੇ ਆ। ਤੂੰ ਜਗੀਰਾਂ ਮੰਗ ਲਾ, ਤੈਨੂੰ ਜਗੀਰਾਂ ਦੇ ਦਿੰਦੇ ਆ। ਸੋਨਾ ਚਾਂਦੀ ਹੀਰੇ ਮੋਤੀ ਮੰਗ ਲਾ, ਤੈਨੂੰ ਉਹ ਦੇ ਦਿੰਦੇ ਆ।
ਤੂੰ ਰਾਜ ਮੰਗ ਲਾ, ਤੈਨੂੰ ਚੱਕਰਵਰਤੀ ਬਾਦਸ਼ਾਹ ਪੂਰੇ ਸੰਸਾਰ ਦਾ ਬਣਾ ਦਿੰਦੇ ਆ। ਕਹਿੰਦੇ ਸੱਚਖੰਡ ਦੇ ਅੰਦਰ ਜੇ ਤੂੰ ਕਹਿਣਾ ਪੀੜ੍ਹੀ ਜੋਗੀ ਥਾਂ ਦੇ ਦਿਓ, ਉਹ ਨਹੀਂ ਤੈਨੂੰ ਪ੍ਰਾਪਤ ਹੋ ਸਕਦੀ। ਭਾਈ ਡੱਲਾ ਜੀ ਕਹਿਣ ਲੱਗੇ, ਮਹਾਰਾਜ ਆਪੇ ਤੁਸੀਂ ਕਿਹਾ ਵਾ ਵੀ ਜੋ ਤੂੰ ਮੰਗੇਗਾ ਤੈਨੂੰ ਉਹ ਦਿੱਤਾ ਜਾਵੇਗਾ, ਤੇ ਜੇ ਮੈਂ ਹੁਣ ਬੇਨਤੀ ਕੀਤੀ ਆ ਕਿ ਸੱਚਖੰਡ ਪੀੜ੍ਹੀ ਜੋਗੀ ਥਾਂ ਚਾਹੀਦੀ ਆ, ਤੇ ਆਪ ਜੀ ਕਹਿੰਦੇ ਉਹ ਪ੍ਰਾਪਤ ਨਹੀਂ ਹੋ ਸਕਦੀ। ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ, ਸਿੱਖਾ, ਕਹਿੰਦੇ ਭਾਈ ਡੱਲਿਆ, ਤੈਨੂੰ ਅੰਮ੍ਰਿਤ ਛਕਣਾ ਪਵੇਗਾ ਤਾਂ ਤੈਨੂੰ ਸੱਚਖੰਡ ਦੇ ਵਿੱਚ ਪੀੜ੍ਹੀ ਜੋਗੀ ਥਾਂ ਪ੍ਰਾਪਤ ਹੋ ਸਕਦੀ ਆ। ਭਾਈ ਡੱਲਾ ਜੀ ਕਹਿਣ ਲੱਗੇ, ਮਹਾਰਾਜ।
ਫਤਿਹ ਬੁਲਾ ਭਾਈ, ਫਤਿਹ ਬੁਲਾ ਸਾਡੇ।
ਕਦੋਂ ਆਏ ਵੇ?
ਵੀਡੀਓ ਤਾਂ ਮੰਮੀ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਚੱਲ ਗਏ। ਰਾਤ ਹੀ ਪਤਾ ਲੱਗਿਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਓ, ਬੁਲਾ ਦੇ ਫਤਿਹ, ਫਤਿਹ।
ਰਾਤ ਤਾਂ ਆਪਾਂ ਨੂੰ ਬਾਈ ਹੁਣ ਆਪਾਂ ਮੌਜ ਨਾਲ ਆਉਂਦੇ। ਹੋਰ ਵੀ ਬਾਬੇ ਕਹਿੰਦੇ ਵੀ ਅੱਜ ਸ਼ਾਮ ਨੂੰ ਪਹੁੰਚਣਾ ਚਾਹੀਦਾ ਉੱਥੇ। ਰਾਤ ਸਾਨੂੰ ਰਾਹ ਦਾ ਨਾ ਪਤਾ ਉੱਥੇ। ਹੋਰ।
ਪਾਈ ਵੀ ਜਾਂਦੇ ਆ, ਪਾਈ ਜਾਂਦੇ ਆ ਆਪਣੇ ਵਾਲੇ।